ਲਓ ਵੀ ਸੱਜਣ ਪਿਆਰਿਓ ਨਾ, ਤੁਹਾਡੇ ਵਾਸਤੇ ਆਪਾਂ ਪੰਜ ਛੇ ਅੱਤ ਵਾਲੇ ਟਰੈਕਟਰ ਲੈ ਕੇ ਆਏ ਹਾਂ। ਇੱਧਰ ਪ੍ਰੀਤ ਖੜਾ ਹੈ, ਇੱਕ ਤੋਂ ਵੱਧ ਕੇ ਇੱਕ ਹੈ, ਕਹਿੰਦੇ ਦੇਖਦੇ ਆ ਕਿਹੜਾ ਜਿੱਦ ਹੈ। ਤੇ ਟਰੈਕਟਰ ਹੈਗੇ ਆਪਣੇ ਮੱਲਣ ਵਾਲੇ ਆਪਣੇ ਭਰਾ ਗੁਰਪ੍ਰੀਤ ਦੇ। ਤੇ ਗੁਰਪ੍ਰੀਤ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੈ?
ਹਾਂਜੀ ਠੀਕ।
ਪਹਿਲਾਂ ਤਾਂ ਸੱਚੀ ਵਧਾਈ ਦਾ ਪਾਤਰ ਹੈ ਯਾਰ। ਉਹ ਪੁੱਛ ਕਿਵੇਂ।
ਹਾਂਜੀ, ਕਿਵੇਂ ਬਾਈ?
ਮੈਂ ਨਾ ਟਰੈਕਟਰਾਂ ਦਾ ਨਿਗਾਹ ਮਾਰੀ ਜਾਂਦਾ ਸੀ ਇੱਥੋਂ ਐ ਤੁਰਿਆ ਆਉਂਦਾ, ਮੈਂ ਕਿਹਾ ਵੀ ਯਾਰ ਬਾਕੀ ਗੁਰਪ੍ਰੀਤ ਦੇ ਜਿੱਥੋਂ ਤੱਕ ਹੁੰਦੀ ਹੈ ਕੋਸ਼ਿਸ਼, ਸਾਰੇ ਚੰਗੇ ਤੇ ਵਧੀਆ ਹੀਰੇ ਟਰੈਕਟਰ ਲੈ ਕੇ ਆਉਂਦਾ ਹੈ ਹਨਾ।
ਬਾਈ ਆਪਾਂ ਤਨੋਂ ਮਨੋਂ ਲਾਉਣੇ ਆ, ਠੀਕ ਆ। ਗਾਂ ਆਪਣੀ ਮੰਨ ਕੇ ਚੱਲ ਗਾਹਕ ਨੇ ਜਾਂ ਕਿ ਵੈਸੇ ਆਪਾਂ ਤੁਹਾਨੂੰ ਅੱਗੇ ਵੀ ਕਹਿਣੇ ਹੀ ਮੰਨ ਕੇ ਅਸੀਂ ਤਾਂ ਆਪਦੇ ਵੱਲੋਂ ਪੂਰਾ ਜ਼ੋਰ ਲਾਉਣੇ ਵੀ ਸਾਡੇ 'ਚ ਕਮੀ ਨਾ ਆਵੇ ਕੋਈ।
ਜ਼ੋਰ ਲਾਉਣਾ, ਕਮੀ ਨਾ ਆਵੇ ਹਨਾ।
ਹਾਂਜੀ
ਤੇ ਸ਼ੁਰੂ ਆਪਾਂ ਫਿਰ ਇਹ ਤੋਂ ਕਰ ਲਈਏ ਪ੍ਰੀਤ ਤੋਂ।
ਹਾਂਜੀ, ਕਰ ਲਓ ਜੀ।
ਇਹਦਾ ਕੀ ਹਿਸਾਬ ਕਿਤਾਬ ਹੈ ਗੁਰਪ੍ਰੀਤ?
ਇਹਦਾ ਹਿਸਾਬ ਕਿਤਾਬ ਇੱਕੀ ਮਾਡਲ ਟਰੈਕਟਰ ਆ ਵੀਰੇ ਇਹ, ਠੀਕ ਆ।
ਅੱਛਾ,
ਇੱਕੀ ਮਾਡਲ ਆ, ਟਾਇਰ ਹੈਗੇ ਅੱਸੀ ਪੈਸੇ, ਮੂਹਰੇ ਸੱਤਰ ਪੈਸੇ ਲਾ ਲਾ ਤੂੰ, ਮੂਹਰੇ ਥੋੜੇ ਵੱਡੇ ਜਾਂਦੇ, ਟਰੈਕਟਰ ਭਾਰਾ ਹੁੰਦਾ।
ਹੂੰ ਚਾਰ ਅੱਸੀ ਪੈਸੇ, ਸੱਤਰ ਆ ਗਏ। ਹੂੰ, ਤੇ ਪਿਛਲੇ ਆ ਗਏ ਅੱਸੀ ਪੈਸੇ ਹਨਾ।
ਅੱਸੀ ਪੈਸੇ, ਹਾਂ ਹੈ ਨਾਲ ਦੇ ਆ।
ਲੈ ਵੀ ਦੋਸਤ।
ਨੰਬਰ ਪੰਜਾਬ ਆ, ਪਹਿਲੇ ਨਾਂ,
ਹੂੰ, ਅੱਛਾ, ਨੰਬਰ ਪੰਜਾਬ, ਨਾਲ ਦੇ ਟਾਇਰ ਪਹਿਲੇ ਨਾ।
ਪਹਿਲੇ ਨਾਂ। ਹਾਂਜੀ, ਅਬੋਹਰ ਦਾ ਨੰਬਰ ਆ ਬਾਈ, ਟੂ ਸਪੀਡ ਟਰੈਕਟਰ ਆ ਇਹ, ਡਬਲ ਡਿਸਟ੍ਰੀਬਿਊਟਰ ਆ।
ਠੀਕ ਹੈ, ਸਪੀਡ ਆ ਗਿਆ ਇਹ, ਟੂ ਸਪੀਡ ਆ ਗਿਆ ਹਨਾ, ਡਬਲ ਡਿਸਟ੍ਰੀਬਿਊਟਰ, ਅਬੋਹਰ ਨੰਬਰ ਆ ਗਿਆ।
ਤੇ ਚਾਰ ਲੱਖ ਤੇ ਪੰਤਾਲੀ ਹਜ਼ਾਰ ਮੁੱਲ ਆ, ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਹੂੰ, ਤੀਹ ਹਜ਼ਾਰ ਰੁਪਏ ਸਿੱਧੇ ਛੱਡ
ਹਾਂ, ਜੇ ਕੋਈ ਹੋਰ ਪੰਜ ਹਜ਼ਾਰ ਘਟਾ ਲਾਂਗੇ, ਚਾਰ ਦਸ ਦਾ ਦੇ ਦਾਂਗੇ ਤੇਰੇ ਮੂੰਹ।
ਮੇਰੇ ਮੂੰਹ ਨੂੰ।
ਹਾਂਜੀ,
ਧੰਨਵਾਦ ਯਾਰ, ਕੀ ਬਾਤ ਹੈ। ਲਓ ਵੀ ਮਤਲਬ ਤੁਸੀਂ ਨਾ ਇੱਥੇ ਮਾਰ ਲਓ ਨਿਗਾਹ।
ਬਾਕੀ ਵੀਰੇ ਜਿਹੜੀ ਗੱਲ ਮਾੜੀ ਮੋਟੀ ਰੰਗ ਰੋਗ ਨਾਲ ਹੀ ਗੱਲ ਸੁਣ ਲਓ ਬਾਈ, ਠੀਕ ਆ।
ਹੂੰ ਹੂੰ ਹਾਂ
ਤੁਸੀਂ ਸਾਨੂੰ ਆਏ ਨਾ ਪੁੱਛੇਗਾ ਓਰੀਜਨਲ ਆ ਬਾਈ, ਬੰਦੇ ਪੁੱਛ ਮਾੜਾ ਮੋਟਾ ਵੀਰੇ ਕੋਈ ਵੀ ਵਪਾਰੀ ਬੰਦਾ ਮਾੜਾ ਮੋਟਾ ਉੱਨੀ ਇੱਕੀ ਜੀ ਰੰਗ ਕਰਾਊਗਾ, ਉਹਦੇ ਬਿਨਾਂ ਟਰੈਕਟਰ ਵਿਕਣਾ ਨਹੀਂਗਾ।
ਹੂੰ ਵਿਕਣਾ ਨਹੀਂ ਹਨਾ।
ਠੀਕ ਆ, ਜਿਵੇਂ ਅਸੀਂ ਬੰਪਰ ਰੰਗ ਕਰਾਤਾ, ਮਗਰ ਲੈਂਕਾਂ ਤੇ ਮਾਰਤਾ ਜਾਂ ਹਿੱਸਾ ਹੋ ਗਿਆ, ਇਹ ਕੋਈ ਇਹ ਰੰਗ ਨਾ ਕੋਈ ਅਗਲੇ ਦੇ ਹਲ ਖਿੱਚਣ ਚ ਪ੍ਰੋਬਲਮ ਆਉਂਦੀ ਹੈ, ਮੈਨੂੰ ਦੱਸ ਦੇ।
ਹੂੰ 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 ਮਾੜਾ ਮਾ ਨਹੀਂ, ਟਰੈਕਟਰ ਗੇਅਰ ਇੰਜਨ ਦਾ ਚੰਗਾ ਹੋਣਾ ਚਾਹੀਦਾ
ਹਾਂ, ਜਿਹੜੀ ਮਾੜੀ ਮੋਟੀ ਸਾਨੂੰ ਕਹੇ ਬਾਈ ਯਾਰ ਕਿਤੇ ਰੰਗ ਤਾਂ ਨਹੀਂ ਵੱਜਾ ਯਾਰ, ਬਾਈ ਮਾੜਾ ਮੋਟਾ ਵਪਾਰੀ ਬੰਦਾ ਰੰਗ ਤਾਂ ਕਰਾਊਗਾ ਹੀ।
ਹਨਾ। ਹੂੰ,
ਠੀਕ ਆ, ਆਪਾਂ ਪੁੱਲ ਨਹੀਂ ਬੰਨ੍ਹਦੇਗੇ, ਠੀਕ ਹੈ ਗੱਲ।
ਜਿਹੜੇ ਸ਼ੌਕੀਨ, ਮੇਰੀ ਗੱਲ ਸੁਣ ਇੱਕ ਮਿੰਟ, ਜਿਹੜੇ ਸ਼ੌਕੀਨ ਜ਼ਿਮੀਂਦਾਰ ਹੈ, ਘਰੇ ਟਰੈਕਟਰ ਰੱਖੇ ਹੁੰਦੇ ਆ। ਮੈਂ ਤੈਨੂੰ ਛੋਟੀ, ਸਾਡੇ ਪਿੰਡ ਇੱਕ ਮੁੰਡੇ ਕੋਲ ਟਰੈਕਟਰ ਹੈ, ਸ਼ੌਕੀਨ ਆ ਪੂਰਾ, ਉਹ ਪਾਵਰ ਟਰੈਕ ਹੈ, ਉਹਦਾ ਥੋੜਾ ਥੋੜਾ ਰੰਗ ਗਿਆ ਸੀ, ਬੰਦੇ ਨੇ ਪੂਰਾ ਸ਼ੌਂਕ ਦਾ ਰੰਗ ਕਰਾ ਕੇ ਲਿਆਂਦਾ, ਉਹ ਵੀ ਸ਼ੌਕੀਨ- ਸ਼ੌਂਕ ਹੈ ਨਾ ਇੱਕ।
ਹਾਂਜੀ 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 ਬਾਈ ਯਾਰ ਵੀ ਆਹ ਤਾਂ ਇੱਕੀ ਮਾਡਲ ਟਰੈਕਟਰ, ਚੱਲ ਕੀ ਮਾੜਾ ਕੇ ਰੰਗ ਕਰਾਤਾ।
ਹੂੰ ਹਾਂ
ਵੈਸੇ ਮੈਂ ਤੁਹਾਨੂੰ ਹਰੇਕ ਬੰਦੇ ਨੂੰ ਬੇਨਤੀ ਕਰਦਾ, ਜਦੋਂ ਮੰਡੀ ਤੇ ਆਉਂਦਾ ਅਗਲਾ ਮਾੜੇ ਮੋਟੇ ਰੰਗ ਨਾਲ ਕੁਛ ਨਹੀਂ ਹੁੰਦਾ ਮੇਰਾ ਵੀਰੋ, ਹੋਰ ਚੀਜ਼ਾਂ ਵੇਖ ਲਿਆ ਕਰੋ, ਨੰਬਰ ਵੇਖ ਲਿਆ ਕਰੋ ਪੰਜਾਬ ਆ, ਠੀਕ ਹੈ ਗੱਲ, ਕਾਪੀ ਕਾਗਜ਼ ਵੇਖ ਲਿਆ ਕਰੋ, ਰੰਗ ਨਾਲ ਕੀ ਹੁੰਦਾ ਬਈ, ਮਾੜਾ ਮੋਟਾ ਹੋਇਆ ਤਾਂ ਫਿਰ ਕਿੱਡੀ ਗੱਲ ਆ।
ਹਾਂ, ਗੇਅਰ ਇੰਜਨ ਦਾ ਕਿੱਡੀ ਗੱਲ ਹੈ ਹਨਾ।
ਹਾਂਜੀ
ਤੇ ਤੀਹ ਹਜ਼ਾਰ ਰੁਪਿਆ, ਤੀਹ ਤੋਂ ਥੱਲੇ ਉੱਤੇ ਹੀ ਜਾਵੜੀ ਛੋਟੇ ਦੀ, ਪੈਂਤੀ ਤੱਕ ਹੀ ਹੋ ਗਈ ਨਾ।
ਹਾਂਜੀ, ਇੱਕੀ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਮੁੱਲ ਆ, ਤੇ ਚੱਲ ਤੇਰੇ ਮੂੰਹ ਚਾਰ ਲੱਖ ਦਸ ਹਜ਼ਾਰ ਦਾ ਰੇਟ ਦੇ ਦੇਣਾ ਵੀਰੇ।
ਹੂੰ
ਮੈਂ ਜਿਹੜੇ ਵੀ ਗੱਲ ਮੈਂ ਵੀਡੀਓ 'ਚ ਕਰਦਾ ਰੇਟ ਮੈਂ ਥੱਲੇ ਸਿੱਟ ਕੇ ਗੱਲ ਕਰਦਾ, ਮੇਰੇ ਵੱਧ ਤੋਂ ਵੱਧ ਗਾਹਕ ਜੁੜਨ, ਮਗਰੋਂ ਨਾ ਕੋਸ਼ਿਸ਼ ਕਰਿਆ ਕਰੋ ਬਾਈ ਹੋਰ ਕੀ ਕਰਦੇ, ਆਪਾਂ ਇੱਕੋ ਗੱਲ ਪਹਿਲਾਂ ਹੀ ਕਰ ਦਿੰਦੇ ਹਾਂ।
ਹਾਂ ਹਾਂ, ਕੰਪੇਅਰ ਕਰ ਲਿਆ ਕਰੋ ਦੂਜਿਆਂ ਨਾਲ ਹਨਾ।
ਸਮਝਿਆ ਕਰੋ ਗੱਲ, ਮੇਰੇ ਰੇਟ ਨਾਲ ਕਿਸੇ ਨਾਲ ਮਰਜ਼ੀ ਤੁਸੀਂ ਆਪਦੇ ਨੈੱਟ ਤੇ ਟਰੈਕਟਰ ਪਾਏ ਹੁੰਦਾ ਜਾਂ ਤੁਸੀਂ ਰੇਟ ਵਿੱਚ, ਜੇ ਤਾਂ ਮੇਰੀ ਗੱਲ ਜਾਇਜ਼ ਆ ਤਾਂ ਮੇਰੇ ਕੋਲ ਗੱਲ ਕਰਿਆ ਕਰੋ, ਸੋਚ ਕੇ ਨਹੀਂ ਨਾ ਕਰਿਆ ਕਰੋ।
ਹੂੰ ਨਾ ਕਰਿਆ ਕਰੋ ਹਨਾ। ਤੇ ਉਸ ਤੋਂ ਅੱਗੇ ਕਾਹ ਖੜਾ ਯਾਰ ਪੁਰਜਾ।
ਹਾਂਜੀ, ਹਾਂ, ਇਹ ਵੀ ਇੱਕੀ ਮਾਡਲ ਆ ਵੀਰੇ।
ਇਹ ਵੀ ਇੱਕੀ ਮਾਡਲ ਹੈ ਹਨਾ।
ਇਹਦਾ ਨੰਬਰ ਫਾਜ਼ਿਲਕਾ ਦਾ, ਉਹਦਾ ਅਬੋਹਰ ਦਾ, ਇਹਦਾ ਫਾਜ਼ਿਲਕਾ ਦਾ।
ਅੱਛਾ, ਅਬੋਹਰ ਫਾਜ਼ਿਲਕਾ ਆ ਗਏ ਹਨਾ।
ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਆ ਗਏ ਇਹਦੇ ਗੁਰਪ੍ਰੀਤ, ਕਿੰਨੇ ਕੁ ਮੰਨਦਾ?
ਇਹਦੇ ਟਾਇਰ ਅੱਸੀ ਪੈਸੇ ਤੋਂ ਘੱਟ ਤੋਂ ਘੱਟ ਲਾ ਲਾ, ਨੱਬੇ ਪੈਸੇ ਟਾਇਰ ਆ ਯਾਰ ਬਾਈ।
ਨੱਬੇ, ਚਲੋ ਅੱਸੀ ਮੰਨ ਕੇ ਚੱਲ ਆਪਾਂ ਹਨਾ।
ਹਾਂਜੀ, ਇੱਕੀ ਮਾਡਲ ਆ, ਪੰਜਾਬ ਨੰਬਰ ਆ, ਪਹਿਲੇ ਨਾਂ।
ਹੂੰ ਹੂੰ ਪਹਿਲੇ ਨਾਂ ਆ ਗਿਆ, ਇੱਕੀ ਮਾਡਲ, ਪੰਜਾਬ ਨੰਬਰ, ਪਹਿਲੇ ਨਾਂ।
ਹਾਂਜੀ, ਐਕਸ ਪੀ ਡਬਲ ਕਲੱਚ ਰਵਾ, ਆਹ ਮੰਨ ਕੇ ਚੱਲ ਫੁੱਲ ਟੌਪ ਮਾਲ ਟਰੈਕਟਰ ਆ।
ਬਾਕੀ ਇਹਦੀਆਂ ਤਾਂ ਹੁਣ ਆਪਾਂ ਹੂੰ ਫੁੱਲ ਟੌਪ ਆ ਗਿਆ।
ਹਾਂ, ਠੀਕ ਆ, ਪਾਵਰ ਸਟੀਅਰਿੰਗ ਆ, ਠੀਕ ਆ, ਤੇਰਾਂ ਦੇ ਟਾਇਰਾਂ ਵਾਲਾ, ਚਾਰ ਸੌ ਪਝੱਤਰ।
ਹੂੰ ਇੱਕੀ ਮਾਡਲ ਹੈ। ਹੂੰ ਅੱਛਾ, ਚਾਰ ਸੌ ਪਚੱਤਰ।
ਹਾਂਜੀ, ਚਾਰ ਲੱਖ ਪਚਾਸੀ ਹਜ਼ਾਰ ਤੇ ਚਾਰ ਲੱਖ ਤੇ ਪਚਵੰਜਾ ਹਜ਼ਾਰ ਦਾ ਆਪਾਂ ਟਰੈਕਟਰ ਦੇ ਦਾਂਗੇ।
ਤੇ ਡਿਮਾਂਡ ਇਹਦੀ ਗੁਰਪ੍ਰੀਤ ਚਾਰ ਲੱਖ ਪਚਾਸੀ, ਚਾਰ ਲੱਖ ਪਚਵੰਜਾ ਹਜ਼ਾਰ ਦਾ ਇਹ ਵੀ ਹੋ ਜੂ।
ਹਾਂ, ਸਾਰੇ ਟਰੈਕਟਰ ਡੰਡੇ ਫੱਟੀਆਂ, ਜੇ ਕੋਈ ਬੈਟਰੀ ਇੱਥੋਂ ਤਾਈਂ ਮੇਰੀ ਜਾਂ ਇੱਥੋਂ ਜੇ ਕੋਈ ਬੈਟਰੀ ਡਾਊਨ ਉਹ ਵੀ ਬਦਲ ਕੇ ਦੇਊਂਗਾ।
ਹੂੰ ਉਹ ਵੀ ਬਦਲ ਕੇ ਦੇ।
ਹਾਂਜੀ, ਬਾਕੀ ਮੈਂ ਬਾਹਲੇ ਆਏ ਨਹੀਂ ਕਹਿੰਦਾ ਵੀ ਮੈਂ ਵਾਹ ਕੇ ਮੈਂ ਉਹ ਕੋਈ ਗੱਲਬਾਤ ਨਹੀਂ, ਮੰਨ ਕੇ ਚੱਲ ਮੈਂ ਪੁੱਲ ਨਹੀਂ ਬੰਨਦੇ ਸੀ।
ਠੀਕ। ਹੂੰ
ਠੀਕ ਹੈ ਗੱਲ, ਜਿਵੇਂ ਚੀਜ਼ ਆ ਵੇਖ ਕੇ ਪਰਖ ਕੇ ਨਾਲ ਮਿਸਤਰੀ ਲਿਆਵੇ, ਦਸ ਜਣੇ ਆ ਜਾਣ, ਦਸ ਵਾਰੀ ਚਲਾ ਕੇ ਵੇਖ ਲੈਣ।
ਸਹੀ ਗੱਲ ਹੈ, ਦਸ ਵਾਰੀ ਚਲਾ ਕੇ ਦੇਖ ਲੈਣਾ ਨਾ।
ਠੀਕ ਹੈ ਗੱਲ।
ਹੂੰ ਹੂੰ ਤੇ ਉਸ ਤੋਂ ਅੱਗੇ ਆਹ?
ਉਹ ਦੋ ਤਰਵੰਜਾ ਜ਼ੀਰੋ ਪੰਜ, ਇਹ ਮਾਡਲ ਆ ਸਤਾਰਾਂ।
ਅੱਛਾ, ਸਤਾਰਾਂ ਪੰਜ।
ਠੀਕ ਹੈ ਵੀਰੇ, ਇਹਦਾ ਮੁੱਲ ਮੰਗਦੇ ਪੰਜ ਲੱਖ ਤੇ ਪੈਂਤੀ ਹਜ਼ਾਰ।
ਹਾਂ,
ਪਹਿਲਾਂ ਇੱਕ ਦੱਸਦਾ, ਇਹ ਰਿਵਰਸ ਪੀਟੀਓ ਆ, ਟੂ ਸਪੀਡ ਆ।
ਅੱਛਾ ਅੱਛਾ, ਟੂ ਸਪੀਡ ਰਿਵਰਸ ਪੀਟੀਓ ਆ ਗਿਆ।
ਹਾਂ, ਇਹਦਾ ਪੰਜਾਹ ਪੰਜਾਹ ਡੀ ਵਾਲਾ ਗੇਅਰ ਹੁੰਦਾ, ਤਰਵੰਜਾ ਦਾ ਸਾਲ ਇੰਜਨ ਹੁੰਦਾ, ਪੰਜਾਹ ਪੰਜਾਹ ਈ ਚ ਵੀ ਇਹੀ ਇੰਜਨ ਆਇਆ।
ਅੱਛਾ, ਇਹੀ ਇੰਜਣ ਹੈ।
ਠੀਕ ਹੈ ਗੱਲ।
ਹੂੰ ਅੱਛਾ,
ਸਤਾਰਾਂ ਮਾਡਲ ਆ ਇਹ ਟਰੈਕਟਰ, ਮਾਨਸਾ ਦਾ ਨੰਬਰ ਆ, ਟਾਇਰ ਨਾਲ ਦੇ ਸੱਤਰ ਪੈਸੇ ਮਗਰਲੇ, ਮੂਹਰਲੇ ਟਾਇਰ ਦੁਬਾਰੇ ਪਾਏ ਆ, ਅਸੀਂ ਪਾਏ ਆ ਨਵੇਂ ਗੁੱਡੀਅਰ ਦੇ।
ਨਾਲ ਦੇ ਸੱਤਰ ਪੈਸੇ, ਮੂਹਰਲੇ ਟਾਇਰ ਨਵੇਂ ਆ ਗਏ, ਤੂੰ ਹੀ ਪਾਤੀ ਇਹ ਹੈ।
ਹਾਂਜੀ, ਹਾਂ, ਇਹਦਾ ਟਾਇਰ ਨਾ ਖੁਸ਼ਕ ਜਿਹੇ ਹੋ ਗਏ ਸੀਗੇ, ਭਾਰਾ ਹੁੰਦਾ ਅੱਗੋਂ ਵੱਢ ਜੇ ਦਿੰਦਾ।
ਮਗਰਲੇ ਸੱਤਰ ਪੈਸੇ ਆ ਗਏ ਦੋਸਤੋ। ਅੱਛਾ, ਭਾਰਾ ਹੁੰਦਾ। ਅੱਛਾ, ਤੇ ਬਾਕੀ ਗੇਅਰ ਇੰਜਨ ਤੂੰ ਦੱਸ ਦਿੱਤਾ ਨਾ।
ਬਾਕੀ ਗੇਅਰ ਇੰਜਨ ਦਾ ਬਾਈ ਯਾਰ ਮੇਰੀ ਕੋਈ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਲਾਂਭਾ ਨਾ ਆਵੇ।
ਉਹ ਯਾਰ ਲਾਂਭਾ ਤੁਸੀਂ ਵੀ ਹੁਣ ਜਦੋਂ ਲੈਂਦੇ ਹੋ ਤਾਂ ਚੰਗਾ ਕਰਕੇ ਲੈਂਦੇ ਨਾ।
ਹਾਂ, ਬਾਕੀ ਤੂੰ ਤੇ ਉਹ ਸਾਡੇ ਟਰੈਕਟਰ ਵਕਾਏ ਵੀ ਆ, ਜੇ ਤੈਨੂੰ ਕਿਸੇ ਨੇ ਆਪਣੇ ਬਾਰੇ ਆਖਿਆ ਤੂੰ ਦੱਸ ਵੀ ਦੇ ਤੇ ਆਪਾਂ ਨੂੰ ਕਮੈਂਟ ਕਰਕੇ ਉਹ ਦੱਸ ਦੇ ਜੇ ਆਪਾਂ ਕਿਸੇ ਨੇ ਠੱਗੀ ਮਾਰੀ ਆ ਤਾਂ।
ਨਹੀਂ ਆਖਿਆ। ਹਾਂ, ਇਹ ਨਹੀਂ, ਇਹ ਗੱਲ ਨਹੀਂ ਕਹਿ ਸਕਦੇ ਆਪਾਂ, ਨਹੀਂ ਹੋਇਆ ਇਹ ਠੀਕ ਇਹ ਹੈ ਨਾ।
ਹਾਂ,
ਤੇ ਇਹਦਾ ਫਿਰ ਕਿੱਥੋਂ ਤੱਕ ਹੋ ਜੂ ਗੁਰਪ੍ਰੀਤ? ਪੰਜ ਪੈਂਤੀ ਡਿਮਾਂਡ ਆ ਜਦੋਂ
ਇਹਦਾ ਵੀਰੇ ਆਪਾਂ ਟਰੈਕਟਰ ਦੇ ਦਾਂਗੇ ਪੰਜ ਲੱਖ ਦਾ ਪੂਰੇ ਦਾ, ਸਿੱਧਾ ਪੈਂਤੀ ਹਜ਼ਾਰ ਰੁਪਏ ਤੇਰੇ ਲਈ।
ਪੰਜ ਪੈਂਤੀ। ਠੀਕ ਹੈ, ਪੈਂਤੀ ਆ। ਤੇ ਉਸ ਤੋਂ ਅੱਗੇ ਆ ਪੰਦਰਾਂ ਆ ਗਿਆ ਹੈ।
ਇਹ ਪੰਦਰਾਂ ਮਾਡਲ, ਇਹ ਬਾਈ ਇਹ ਪੰਦਰਾਂ ਮਾਡਲ ਆ, ਪੰਜਾਬ ਨੰਬਰ ਆ, ਚਾਰੇ ਟਾਇਰ ਅੱਸੀ ਪੈਸੇ ਆ।
ਅੱਛਾ, ਹੂੰ ਚਾਰੇ ਟਾਇਰ ਅੱਸੀ ਪੈਸੇ ਆ ਗਏ।
ਹਾਂ, ਇਹ ਟਰੈਕਟਰ ਆਪਾਂ ਵੀਰੇ ਮੰਨ ਕੇ ਚੱਲ
ਹੂੰ ਹੂੰ ਅੱਛਾ,
ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦਾ ਦੇ ਦਾਂਗੇ, ਪੰਜਾਬ ਦਾ ਨੰਬਰ ਆ, ਬਠਿੰਡੇ ਦਾ।
ਹੂੰ
ਜਿੰਨੇ ਵੀ ਟਰੈਕਟਰ ਆ ਸਾਰੇ ਟਰੈਕਟਰ ਤੇ ਆਪਾਂ ਲੋਨ ਕਰਾ ਦਿਆਂਗੇ, ਕੋਈ ਟਰੈਕਟਰ ਕੱਟਣਾ ਉਹ ਵੀ ਕੱਟ ਲਾਂਗੇ।
ਹੂੰ
ਹਾਂ, ਟਰੈਕਟਰ ਮੈਂ ਕੱਟੂੰਗਾ ਵਾਜਬ ਰੇਟ 'ਚ।
ਵਾਜਬ ਰੇਟ 'ਚ।
ਜੇ ਕੋਈ ਆਪਾਂ ਨੂੰ ਫੋਨ ਕਰਦਾ, ਅਗਲਾ ਕੀ ਕਰਦਾ, ਲੱਖ ਰੁਪਿਆ ਦਾ ਵੱਧ, ਵੀਰੇ ਅਸੀਂ ਨਾ ਲੱਖ ਵੱਧ ਮੰਗਦੇ ਆ ਨਾ ਅਗਲੇ ਦਾ ਕੱਟੀਏ।
ਹੂੰ
ਜੇ ਸਾਡਾ ਟਰੈਕਟਰ ਰੇਟ ਲਵਾ ਲਿਆ ਆਪਾਂ ਤੋਂ, ਜੇ ਅਗਲੇ ਦਾ ਪਾਸੇ ਵਿਕਦਾ, ਮੈਨੂੰ ਅੱਠ ਦਿਨ ਠਹਿਰ ਕੇ ਟਰੈਕਟਰ ਛੱਡ ਜੇ, ਪਹਿਲਾਂ ਆਪਣਾ ਟਰੈਕਟਰ ਲੈ ਜੇ।
ਹੂੰ ਆਪਣਾ ਟਰੈਕਟਰ ਲੈ ਜੀ, ਸਹੀ ਹੈ ਗੱਲ ਇਹ ਹੈ ਨਾ।
ਠੀਕ ਆ, ਤੇ ਇਹ ਤਸੱਲੀ ਕਰ ਲੇ।
ਹੂੰ ਵੀ ਆਪਦੇ ਰੇਟ ਦੀ ਤਸੱਲੀ ਪੂਰੀ ਕਰ ਲੈ। ਹੂੰ
ਪਹਿਲਾਂ ਆਪਾਂ ਨੂੰ ਮੰਨ ਕੇ ਚੱਲ, ਜਦੋਂ ਬੰਦਾ ਫੋਨ ਕਰਨ ਤੋਂ ਪਹਿਲਾਂ ਆਪਣੇ ਐਂ ਵੇਖ ਲੇ ਵੀ ਇਹ ਸੱਚ ਹੈਗਾ, ਬੰਦੇ ਰੇਟ ਸਹੀ ਮੰਗਦਾ, ਜੇ ਗਲਤ ਲੱਗਦਾ ਆਪਾਂ ਨੂੰ ਫੋਨ ਹੀ ਨਾ ਕਰੇ।
ਫੋਨ ਹੀ ਨਾ ਕਰੇ, ਸਹੀ ਗੱਲ ਹੈ ਹਨਾ।
ਹਾਂਜੀ,
ਤੇ ਉਸ ਤੋਂ ਅੱਗੇ ਆਹ ਆਹ ਹੀਰਾ ਫਿਰ ਓਏ ਇਹਦਾ ਯਾਰ ਜਮੀ।
ਹਾਂ, ਇਹ ਪਲੱਸ ਟਰੈਕਟਰ ਆ ਗਿਆਰਾਂ ਮਾਡਲ, ਜਿਹਨੂੰ ਲੋਕ ਭਾਲਦੇ ਫਿਰਦੇ ਆ।
ਹੂੰ ਪਚਵੰਜਾ ਕੈਟਾਗਰੀ ਚ ਆ ਗਿਆ ਨਾ ਇਹ।
ਹਾਂਜੀ, ਪਚਵੰਜਾ ਕੜੇ, pure plus, double distributor, three speed, ਜਿਹਨੂੰ ਫੁੱਲ ਟੌਪ ਮਾਡਲ ਕਹਿੰਦੇ ਆ।
ਹੂੰ ਫੁੱਲ ਟੌਪ ਕਹਿੰਦੇ ਇਹਨੂੰ, ਕਹਿੰਦੇ ਮਤਲਬ ਫੁੱਲ ਟੌਪ ਹੈ।
ਹਾਂ, ਜਿਹੜੀ ਰੰਗ ਰੋਗਨ ਦੀ ਗੱਲ ਆ ਵੀਰੇ, ਮਾੜਾ ਮੋਟਾ ਤਾਂ ਸਾਰੇ ਹੀ ਹੋਇਆ ਹੁੰਦਾ, ਠੀਕ ਆ, ਮਾੜੀ ਮੋਟੀ ਟਚਿੰਗ ਫਚਿੰਗ ਹੋਈ ਆ।
ਹੂੰ ਹੂੰ
ਬਾਕੀ ਟਰੈਕਟਰ ਬਹੁਤ ਚੰਗੇ ਘਰੋਂ ਆਇਆ, ਪੰਜਾਬ ਦਾ ਨੰਬਰ ਆ, ਪਹਿਲੇ ਨਾ ਨਗਦ ਕੈਸ਼,
ਅੱਛਾ, ਨਗਦ ਕੈਸ਼, ਪੀ ਬੀ ਬਾਈ ਨੰਬਰ ਆ ਗਿਆ ਨਾ।
ਠੀਕ ਆ। ਹਾਂ, ਪੀਵੀ ਬਾਈ, ਕਨੋਪੀ ਕਨੋਪੀ ਲੱਗੀ ਆ ਟਰੈਕਟਰ ਤੇ, ਪੂਰੇ ਸ਼ਾਨਦਾਰ ਘਰ ਦਾ ਟਰੈਕਟਰ।
ਹੂੰ ਇਹ ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਹਾਂਜੀ ਹਾਂਜੀ ਹਾਂਜੀ
ਫਿਰ ਕਿੱਥੋਂ ਤੱਕ ਹੋ ਜੂ ਗੁਰਪ੍ਰੀਤ ਇਹ?
ਇਹ ਆਪਾਂ ਦੇ ਦਾਂਗੇ ਵੀਰੇ ਚਾਰ ਲੱਖ ਤੇ ਪਝੱਤਰ ਹਜ਼ਾਰ ਦਾ।
ਚਾਰ ਲੱਖ ਪਚੱਤਰ, ਪੈਂਤੀ ਹਜ਼ਾਰ ਰੁਪਏ ਘਟਾਤਾ ਇਹ ਚੋਂ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਪੈਂਤੀ ਹਜ਼ਾਰ ਰੁਪਏ ਇਸ ਤੋਂ ਘਟਾਤਾ, ਫੁੱਲ ਟੌਪ।
ਇਹ ਦੂਰੋਂ ਵਿਖਾ, ਇਹ ਟਰੈਕਟਰ ਦਿਖਾਉਣ ਵਾਲੀ ਚੀਜ਼ ਆ ਬਈ। ਇਹਦੇ ਟਰੈਕਟਰ ਦੇ ਨਾ ਜਿਹੜਾ ਬੰਦਾ ਸ਼ੌਂਕੀ ਆ ਗਿਆ, ਉਹ ਆਪਾਂ ਨੂੰ ਪੈਸੇ ਵੀ ਨਹੀਂ ਘਟਾਉਂਦਾ ਆ ਕੇ।
ਹੂੰ ਨਹੀਂ, ਟਰੈਕਟਰ ਦੇਖਣ ਨੂੰ ਜਾਂ ਸਾਰੀ ਮੰਡੀ ਚੋਂ ਜੱਜਦਾ ਹੈ ਨਾ, ਗਿਆਰਾਂ ਮਾਡਲ ਦਾ ਵੀ ਪੂਰਾ ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਕਿਸੇ ਬੰਦੇ ਦਾ ਹਨਾ।
ਹਾਂ ਹਾਂ
ਹੂੰ ਤੇ ਬਾਕੀ ਥ੍ਰੀ ਸਪੀਡ ਆ ਗਿਆ, ਫੁੱਲ ਟੌਪ ਆ ਗਿਆ ਨਾ, ਫੁੱਲ ਟੌਪ ਆ ਗਿਆ,
ਤਿੰਨ ਸਪੀਡ ਫੁੱਲ ਟੌਪ ਮਾਡਲ ਬਈ। ਜਿਹੜੇ ਬੰਦੇ ਨੂੰ ਇਹਦੇ ਬਾਰੇ ਨੌਲੇਜ ਆ ਯਾਰ, ਉਹ ਆਪਾਂ ਨੂੰ ਆ ਕੇ ਮੁੱਲ ਵੀ ਨਹੀਂ ਕਹਿੰਦਾ ਬਈ ਘੱਟ ਕਰ ਲਾ।
ਘੱਟ ਕਰ ਲਾ ਹਨਾ।
ਹਾਂ, ਆ ਆ ਗਿਆ ਡੀਆਈ
ਹੂੰ ਅੱਛਾ,
ਦੋ ਸੌ ਪੈਂਹਠ ਸਤਾਰਾਂ ਮਾਡਲ।
ਇਹ ਸਤਾਰਾਂ ਮਾਡਲ ਆ ਗਿਆ।
ਹਾਂਜੀ ਹਾਂਜੀ ਇਹਦਾ ਤਿੰਨ ਲੱਖ ਤੇ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਵੀਰੇ, ਤੇ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦਾ ਰੇਟ ਆਪਾਂ ਦੇ ਦੇਣਾ।
ਹੂੰ ਤਿੰਨ ਪਚਵੰਜਾ ਦਾ ਇਹ ਦੇ ਦਾਂਗੇ। ਟਾਇਰ ਪਿਛਲੇ ਨਵੇਂ ਆ ਗਏ ਸਮਝਾ।
ਹਾਂਜੀ, ਟਾਇਰ ਨਵੇਂ ਆ ਮਗਰਲੇ, ਮੂਹਰਲੇ ਟਾਇਰ ਅੱਸੀ ਪੈਸੇ ਆ ਵੀਰੇ, ਠੀਕ ਆ।
ਹੂੰ ਅੱਛਾ,
ਪੰਜਾਬ ਦਾ ਫਰੀਦਕੋਟ ਦਾ ਨੰਬਰ ਆ।
ਫਰੀਦਕੋਟ ਦਾ ਨੰਬਰ ਆ, ਪੀ ਬੀ ਜ਼ੀਰੋ ਚਾਰ ਹਨਾ।
ਹਾਂਜੀ ਹਾਂਜੀ
ਹੂੰ ਤੇ ਲਾਸਟ ਤੇ ਬਸ ਹੋ ਗਏ ਆਪਣੇ ਸਾਰੇ ਇਹ।
ਹਾਂਜੀ ਹੋ ਗਏ ਵੀਰੇ।
ਹੂੰ
ਇੱਕ ਮੇਰੀ ਬੇਨਤੀ ਆ, ਮੰਨ ਕੇ ਚੱਲ ਤੁਸੀਂ ਸਾਡੀਆਂ ਗੱਲਾਂ ਸਮਝਿਆ ਕਰੋ।
ਹੂੰ
ਅਸੀਂ ਕੋਈ ਮੰਨ ਕੇ ਇਹ ਅਗਲਾ ਮੈਨੂੰ ਫੋਨ ਲਾ ਕੇ ਬਾਈ ਰੰਗ ਤਾਂ ਨਹੀਂ ਵੱਜਿਆ, ਉਹ ਪਤੰਦਰੋਂ ਰੰਗ ਤਾਂ ਮਾੜਾ ਮੋਟਾ ਹਰੇਕ ਤੇ ਵੱਜਿਆ, ਅਸੀਂ ਕਹਿ ਦਿੰਦੇ ਆ ਆਪਦੇ ਮੂੰਹ,
ਚਲ ਹੂੰ ਹੂੰ
ਠੀਕ ਆ। ਆਪਣੀ ਆਹੀ ਬੇਨਤੀਆਂ। ਇੱਕ ਬਾਈ ਆਪਾਂ ਨੂੰ ਜੇ ਕੋਈ ਮੰਨ ਕੇ ਚੱਲ ਗੱਲ ਕਰ, ਪਹਿਲਾਂ WhatsApp ਤੇ ਮੈਸੇਜ ਕਰ ਲਓ, ਠੀਕ ਆ।
ਹੂੰ
ਜੇ ਜ਼ਰੂਰੀ ਆ ਆਪਾਂ ਨੂੰ ਫੋਨ ਲਾਓ, ਆਪਾਂ ਅਟੈਂਡ ਵੀ ਕਰਾਂਗੇ, ਠੀਕ ਆ।
ਬਿਲਕੁਲ ਹਨਾ। ਹੂੰ ਬਿਲਕੁਲ।
ਸਵਾਦ ਲੈਣ ਵਾਲੇ ਵੀਰ ਦੂਰ ਰਹਿਣ, ਠੀਕ ਆ। ਅਸੀਂ ਵੀ ਕੰਮ ਵਾਲੇ ਬੰਦੇ ਆ ਵੀਰੇ, ਘਰੇ ਵੀ ਕੰਮ ਕਰਨੇ ਹੁੰਦੇ ਆ।
ਹੂੰ
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਪਿਆਰ ਮਿਲਦਾ, ਬਹੁਤ ਫੋਨ ਆਉਂਦੇ। ਹਾਂ, ਕਿਸੇ ਨੂੰ ਜ਼ਰੂਰੀ ਆ ਮੈਨੂੰ WhatsApp ਤੇ ਰਾਏ ਲੈ ਲਓ, ਆਪਾਂ ਰਾਏ ਵੀ ਦੇ ਦਿਆਂਗੇ, ਆਪਾਂ ਟਰੈਕਟਰ ਭਲਾ ਨਾ ਲੈਣ, ਕੋਈ ਗੱਲ ਨਹੀਂ।
ਨਾਲ ਲੈਣ ਹਨਾ। ਹੂੰ
ਜੇ ਕਿਸੇ ਨੇ ਟਰੈਕਟਰ ਵੇਚਣਾ ਹੁੰਦਾ ਬਾਈ ਨੇ, ਮੈਨੂੰ ਫੋਟੋਆਂ ਪਾ ਦੇ, ਮੈਂ ਵੇਖ ਕੇ ਮੈਂ ਆਪੇ ਜਦੋਂ ਮੇਰੇ ਕੋਲ ਟਾਈਮ ਹੋਇਆ ਮੈਂ ਗੱਲ ਕਰੂੰਗਾ, ਪੁੱਛੂੰਗਾ ਕਿਹੜਾ ਮਾਡਲ ਆ, ਕਿੰਨੇ ਦੇਣਾ, ਆਪਾਂ ਲੈ ਵੀ ਲਵਾਂਗੇ।
ਹੂੰ ਹੂੰ ਲੈ ਵੀ ਲਾਉਂਗੇ ਹਨਾ। ਤੇ ਨੰਬਰ ਗੁਰਪ੍ਰੀਤ ਤੇਰਾ?
ਹਾਂ, ਨੰਬਰ ਅਠਾਨਵੇਂ ਜ਼ੀਰੋ ਛੱਤੀ ਉਨਾਸੀ ਇੱਕ ਨੜਿਨਵੇਂ।
ਲਓ ਵੀ ਦੋਸਤੋ, ਨੰਬਰ ਆ ਗਿਆ ਭਰਾ ਦਾ।
ਬਾਕੀ ਇੱਕ ਹੋਰ ਗੱਲ ਆ, ਆਪਣੇ ਟਰੈਕਟਰ ਤਲਵੰਡੀ ਸਾਬੋ ਨੌਰੇ ਵਿੱਚ ਹੁੰਦੇ ਆ।
ਹੂੰ ਹਾਂ, ਤਲਵੰਡੀ ਹੁੰਦੇ ਆ ਟਰੈਕਟਰ ਇਹਦੇ ਨਾ।
ਹਾਂਜੀ ਹਾਂਜੀ ਆਪਣੇ ਦੱਸਣਾ ਜ਼ਰੂਰੀ ਆ।
ਹੂੰ ਹੂੰ
ਕਈ ਵਾਰੀ ਅਗਲਾ ਕਹਿੰਦਾ ਵੀ ਮੱਲਣ ਪਿੰਡ ਆ, ਮੱਲਣ ਦੀ ਲੋਕੇਸ਼ਨ ਵੇਂਦਾ।
ਹੂੰ ਵੀ ਅਗਲਾ ਕਹਿੰਦਾ ਦੂਰ ਹੈ ਯਾਰ ਹਨਾ।
ਹਾਂ
ਹੂੰ ਲਓ ਵੀ ਮੇਲੀ, ਇਹ ਵੀ ਇੱਕ ਚੀਜ਼ ਹੈ ਹਨਾ, ਟਰੈਕਟਰ ਤਲਵੰਡੀ ਸਾਬੋ ਖੜੇ ਹੁੰਦੇ, ਕਦੋਂ ਮਰਜ਼ੀ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਵੀਡੀਓ ਵਧੀਆ ਲੱਗੀ ਤੇ ਵੀਡੀਓ ਤਾਂ ਛੱਡੋ, ਜਿਹੜੀਆਂ ਗੱਲਾਂ ਜਿਹੜੀਆਂ ਸੱਚੀਆਂ ਕਹੀਆਂ ਨੇ, ਜੇ ਉਹ ਵਧੀਆ ਲੱਗੀ ਨਾ ਉਹ ਸ਼ੇਅਰ ਜ਼ਰੂਰ ਕਰ ਦਿਓ ਹਨਾ, ਤੇ ਆਪਣਾ ਪੇਜ ਆ ਜਿਹੜਾ ਉਹਨੂੰ ਫਾਲੋ ਕਰ ਲਿਓ। ਤੇ ਧੰਨਵਾਦ ਬਾਈ ਗੁਰਪ੍ਰੀਤ।
ਧੰਨਵਾਦ ਬਾਈ।